ਦੋਸਤੋ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਇੱਕ ਹੋਰ ਵੀਡੀਓ 'ਚ। ਮੈਂ ਜੁੜਿਆ ਜੀ ਫੇਰ ਤੋਂ ਗੁਰਿੰਦਰ। ਅੱਜ ਥੋੜ੍ਹੀ ਜਿਹੀ ਅਜੀਬ ਲੱਗੂਗੀ ਤੁਹਾਨੂੰ ਵੀਡੀਓ, ਕਿਉਂਕਿ ਨਾ ਮੈਂ ਤੁਹਾਨੂੰ 4 ਟਿਪਸ ਦੇਣੇ ਅੱਜ ਵੀ ਤੁਸੀਂ ਦੁਖੀ ਕਿਵੇਂ ਰਹਿ ਸਕਦੇ ਹੋ। ਤੁਸੀਂ ਕਹੋਗੇ ਵੀ ਇਹ ਕਮਾਲ ਦੀ ਗੱਲ ਆ ਵੀ ਬੰਦਾ ਸੁਖੀ ਰਹਿਣ ਦੇ ਟਿਪਸ ਦੇਵੇ, ਦੁਖੀ ਰਹਿਣ ਦੇ ਟਿਪਸ ਕੌਣ ਦਿੰਦਾ? ਪਰ ਮੈਂ ਦੇਣੇ ਆ, ਕਿਉਂਕਿ ਕਈ ਲੋਕਾਂ ਨੂੰ ਨਾ ਸ਼ੌਂਕ ਆ ਦੁਖੀ ਰਹਿਣ ਦਾ, ਉਹ ਦੁਖੀ ਰਹਿ ਕੇ ਹੀ ਉਹਦੇ 'ਚ ਸਕੂਨ ਲੱਭਣ ਲੱਗ ਜਾਂਦੇ ਆ ਵੀ ਹਾਂ ਵੀ ਸਾਡੇ ਤਾਂ ਇਹੀ ਜ਼ਿੰਦਗੀ ਆ। ਸੋ ਕੋਈ ਗਲਤ ਨਾ ਸਮਝ ਲਿਓ, ਮੈਂ ਉਲਟ ਗੱਲ ਕਰੂੰਗਾ ਵੀ ਜੇ ਤੁਸੀਂ ਦੁਖੀ ਰਹਿਣਾ ਚਾਹੁੰਦੇ ਹੋ, ਤੁਸੀਂ ਨਹੀਂ ਚਾਹੁੰਦੇ ਕਿ ਕਦੇ ਤੁਸੀਂ ਖੁਸ਼ ਹੋਵੋ, ਤਾਂ 4 ਆਦਤਾਂ ਅਪਣਾ ਲਓ। ਤੇ ਜੇ ਤੁਸੀਂ ਚਾਹੁੰਦੇ ਹੋ ਵੀ ਖੁਸ਼ੀ ਤੁਹਾਡੇ ਇਰਦ ਗਿਰਦ ਹਮੇਸ਼ਾ ਰਹੇ, ਤਾਂ ਇਹ 4 ਆਦਤਾਂ ਛੱਡ ਲਿਓ। ਮਰਜ਼ੀ ਤੁਹਾਡੀ ਆ। ਮੈਂ ਸ਼ੁਰੂਆਤ ਕਰਦਾ ਵੀਡੀਓ ਦੀ। ਪਹਿਲਾ ਟਿਪ, ਜੇ ਦੁਖੀ ਰਹਿਣਾ, ਆਪਣਾ ਮੁਕਾਬਲਾ ਦੂਜਿਆਂ ਦੇ ਨਾਲ ਕਰੀ ਜਾਓ, ਦੂਜਿਆਂ ਤੋਂ ਇੰਪ੍ਰੈਸ ਹੋਈ ਜਾਓ, ਦੂਜਿਆਂ ਦੀ ਜ਼ਿੰਦਗੀ ਨੂੰ ਵਧੀਆ ਕਹੀ ਜਾਓ ਤੇ ਆਪਣੇ ਆਪ ਨੂੰ ਨਿੰਦੀ ਜਾਓ। ਇਹ ਬੜਾ ਵਧੀਆ ਤਰੀਕਾ ਦੁਖੀ ਰਹਿਣ ਦਾ। ਭਾਵੇਂ ਤੁਸੀਂ ਫਾਈਨੈਂਸ਼ੀਅਲੀ ਕੰਪੇਅਰ ਕਰਦੇ ਹੋ ਆਪਣੇ ਆਪ ਨੂੰ, ਭਾਵੇਂ ਆਪਣੀ ਲੁੱਕਸ ਨੂੰ ਲੈ ਕੇ ਕੰਪੇਅਰ ਕਰਦੇ ਹੋ ਕਿ ਮੈਂ ਸੋਹਣਾ ਨਹੀਂ ਆ, ਸੋਹਣੀ ਨਹੀਂ ਆ, ਉਹ ਜ਼ਿਆਦਾ ਸੋਹਣਾ ਵਾ, ਉਹਦੇ ਜ਼ਿਆਦਾ ਲੋਕ ਦੀਵਾਨੇ ਨੇ, ਮੇਰਾ ਕੋਈ ਦੀਵਾਨਾ ਨਹੀਂ ਆ। ਇਹ ਆਪਣੇ ਆਪ 'ਚ ਹੀਨ ਭਾਵਨਾ ਜਿਹੜੀ ਰੱਖਣੀ, ਇਹ ਤੁਹਾਨੂੰ ਦੁਖੀ ਬਹੁਤ ਕਰਦੀ ਆ। ਤੇ ਕਈ ਲੋਕ ਸਾਰੀ ਉਮਰ ਇੱਦਾਂ ਹੀ ਕੱਢ ਦਿੰਦੇ ਆ ਵੀ ਮੈਂ ਤਾਂ ਹੈ ਹੀ ਖੁਸ਼, ਕੁਛ ਨਹੀਂ ਹੈ, ਆਪਣੇ ਆਪ 'ਚ ਕੌਨਫੀਡੈਂਸ ਲੈ ਕੇ ਹੀ ਨਹੀਂ ਆਉਂਦੇ। ਉਹ ਮੈਂ ਇੱਕ ਰੀਲ ਪਾਈ ਸੀ ਨਾ ਵੀ ਹਮੇਸ਼ਾ ਲੋਕ ਉਹੀ ਦੇਖਦੇ ਨੇ ਵੀ ਜੋ ਰੱਬ ਤੋਂ ਆਪਾਂ ਮੰਗਦੇ ਹਾਂ, ਆਪਾਂ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਨੋਟ ਕਰਦੇ ਹਾਂ ਵੀ ਆਹ ਵੀ ਮੰਗਿਆ ਸੀ, ਉਹ ਵੀ ਮੰਗਿਆ ਸੀ, ਉਹ ਮਿਲਿਆ ਨਹੀਂ ਸਾਨੂੰ। ਤੇ ਉਹ ਚੀਜ਼ ਕਦੇ ਨੋਟ ਕੀਤੀ ਆ ਜੋ ਤੁਸੀਂ ਮੰਗਿਆ ਹੀ ਨਹੀਂ ਕਦੇ ਰੱਬ ਤੋਂ ਤੇ ਤੁਹਾਨੂੰ ਤਾਂ ਵੀ ਮਿਲ ਗਿਆ ਹੋਵੇ? ਇਹੋ ਜਿਹੀਆਂ ਬਹੁਤ ਚੀਜ਼ਾਂ ਕਦੇ ਨੋਟ ਕਰਕੇ ਦੇਖਿਓ। ਆਪਾਂ ਕਹਿੰਦੇ ਆ ਯਾਰ ਉਹ ਫਲਾਣੇ ਦਾ ਘਰ ਬੜਾ ਵਧੀਆ, ਉਹ ਫਲਾਣੇ ਦੀ ਕੋਠੀ ਦੇਖ ਮਹਿਲ ਵਰਗੀ ਆ। ਤੇ ਸਾਡੇ ਕੋਲ ਭਾਵੇਂ ਆਪਣਾ ਘਰ ਵੀ ਹੋਵੇ, ਭਾਵੇਂ ਛੋਟਾ ਵਾ, ਭਾਵੇਂ ਉਹ ਜਿੱਦਾਂ ਦਾ ਵੀ ਆ, ਅਸੀਂ ਉਹ ਸੋਚਦੇ ਨਹੀਂ ਕਿ ਸਾਡੇ ਕੋਲ ਘੱਟੋ ਘੱਟ ਆਪਣਾ ਘਰ ਤਾਂ ਹੈਗਾ। ਕਦੇ ਉਹਨਾਂ ਨੂੰ ਦੇਖੋ ਵੀ ਜਿਹੜੇ ਕਿਰਾਏ 'ਤੇ ਰਹਿੰਦੇ ਆ ਤੇ ਉਹ ਵਿਚਾਰੇ ਤਰਸਦੇ ਪਏ ਆ ਵੀ ਸਾਡਾ ਕਦੋਂ ਘਰ ਬਣੂਗਾ, ਆਪਣੇ ਘਰ ਦੇ ਵਿੱਚ ਕਦੋਂ ਜਾਵਾਂਗੇ। ਅਗਲੇ ਕਹਿੰਦੇ ਭਾਵੇਂ ਸਾਨੂੰ 40 ਗਜ ਦਾ, 50 ਗਜ ਦਾ ਹੀ ਮਕਾਨ ਮਿਲ ਜੇ, ਆਪਣਾ ਮਿਲ ਜੇ। ਤੇ ਜੇ ਤੁਹਾਡੇ ਕੋਲ 100-200 ਗਜ ਜਗ੍ਹਾ ਵੀ ਆ ਤੇ ਤੁਸੀਂ ਤਾਂ ਵੀ ਰੋਈ ਜਾਂਦੇ ਹੋ, ਨਿੰਦੀ ਜਾਂਦੇ ਹੋ ਵੀ ਮੈਂ ਤਾਂ 1000 ਗਜ ਦਾ ਫਾਰਮ ਹਾਊਸ ਹੀ ਲੈਣਾ, 1500 2000 ਗਜ, 1 ਕਿੱਲੇ 2 ਕਿੱਲੇ 'ਚ ਮੇਰਾ ਘਰ ਹੋਵੇ ਤੇ ਤਾਂ ਜ਼ਿੰਦਗੀ ਜਿਉਣ ਦਾ ਨਜ਼ਾਰਾ ਵਾ। ਇਹ ਇੱਛਾਵਾਂ ਤਾਂ ਕਦੇ ਮੁੱਕਣੀਆਂ ਨਹੀਂ। ਸੋ ਕੰਪੈਰੀਜ਼ਨ ਜਿਹੜਾ ਇਹ ਤੁਸੀਂ ਜਿੰਨਾ ਘੱਟ ਕਰ ਲਓਗੇ, ਉਨੇ ਤੁਹਾਡੇ ਜਿਹੜੇ ਸੁੱਖ ਨੇ ਉਹ ਵਧੀ ਜਾਣੇ ਆ। ਦੂਜਾ ਤਰੀਕਾ ਦੁਖੀ ਰਹਿਣ ਦਾ ਕਿ ਸੁਪਨੇ ਵੱਡੇ ਵੱਡੇ ਦੇਖੋ, ਪਰ ਉਹਨਾਂ ਨੂੰ ਪਾਉਣ ਦੇ ਲਈ ਕੁਝ ਵੀ ਨਾ ਕਰੋ, ਐਕਸ਼ਨ ਲਓ ਹੀ ਨਾ, ਬਸ ਸੁਪਨੇ ਦੇਖੀ ਜਾਓ ਕਿ ਜਿਹੜੀ ਮੈਂ ਮਹਿਲਾਂ ਦੀ ਗੱਲ ਕੀਤੀ ਆ ਵੀ ਉਹ ਮਹਿਲ ਸਾਡੇ ਹੋਣਗੇ, ਅਸੀਂ ਵੀ ਕਦੇ ਕਾਮਯਾਬ ਹੋਵਾਂਗੇ, ਪਰ ਉਹਦੇ ਲਈ ਮਿਹਨਤ ਤੁਸੀਂ ਕੁਝ ਵੀ ਨਹੀਂ ਕਰ ਰਹੇ। ਮੈਂ ਜਦੋਂ ਇਹ ਚੈਨਲ ਸਟਾਰਟ ਕੀਤਾ ਸੀ ਉਦੋਂ ਇੱਕ ਉਦਾਹਰਨ ਦਿੱਤੀ ਸੀ, ਮੈਨੂੰ ਯਾਦ ਆ, ਮੈਂ ਫੇਰ ਦਊਂਗਾ ਉਦਾਹਰਨ ਕਿ ਸਾਡੇ ਜੀ ਕਿਤੇ ਬੰਦਾ ਜਿੱਥੇ ਮੇਰਾ ਆਫਿਸ ਸੀਗਾ ਕਿਸੇ ਟਾਈਮ ਲੁਧਿਆਣੇ 'ਚ, ਉੱਥੇ ਨਾ ਕੋਈ ਬੰਦਾ ਕੰਮ ਕਰਦਾ ਸੀ ਅਸੀਂ ਬਾਹਰ ਬੈਠੇ ਵਿਹਲੇ ਸਮੇਂ ਦੇ ਵਿੱਚ, ਉਹ ਵੀ ਬੈਠਾ ਮੈਂ ਵੀ ਬੈਠਾ, ਆਡੀ ਗੱਡੀ ਲੰਘੀ। ਉਹ ਕਹਿੰਦਾ ਯਾਰ ਵੀ ਸਾਡੇ ਕੋਲ ਕਦੋਂ ਆਊਗੀ ਇਹ ਗੱਡੀ? ਮੈਂ ਕਿਹਾ ਵੀ ਇਹਦੇ ਲਈ ਕੋਈ ਐਫਰਟ ਕਰ ਰਿਹਾ ਤੂੰ? ਆਡੀ ਗੱਡੀ ਤੇਰੇ ਕੋਲ ਆਵੇ, ਕੁਝ ਇਹਦੇ ਲਈ ਵੱਖਰਾ ਕਰ ਰਿਹਾ? ਕਹਿੰਦਾ ਨਹੀਂ, ਆਪਾਂ ਤਾਂ ਜੀ ਸਵੇਰੇ ਇੱਥੇ ਕੰਮ 'ਤੇ ਆਈਦਾ ਅਤੇ ਸ਼ਾਮ ਨੂੰ ਬਸ ਘਰੇ ਚਲ ਜਾਈਦਾ। ਮੈਂ ਕਿਹਾ ਘਰੇ ਜਾ ਕੇ ਕੀ ਕਰਦਾ, ਕੁਝ ਹੋਰ ਨਾਲ ਐਡ ਕਰਦਾ ਵਾਂ, ਕੁਝ ਮਤਲਬ ਐਕਸਟਰਾ ਕਰਦਾ ਵਾਂ ਕੁਝ ਹੋਰ ਪਾਰਟ ਟਾਈਮ? ਕਹਿੰਦਾ ਨਹੀਂ, ਕੁਝ ਵੀ ਨਹੀਂ, ਘਰੇ ਜਾ ਕੇ ਸੌਂ ਜਾਈਦਾ। ਮੈਂ ਕਿਹਾ ਸੌਂ ਕੇ ਤਾਂ ਆਡੀ ਆਉਣੀ ਨਹੀਂ। ਸੋ ਇਹ ਵੀ ਇੱਕ ਤੁਹਾਡੇ ਦੁੱਖਾਂ ਦਾ ਕਾਰਨ ਹੈ ਕਿ ਤੁਸੀਂ ਜਾਂ ਤਾਂ ਨਾ ਸੁਪਨੇ ਦੇਖੋ ਨਾ, ਜੇ ਦੇਖਦੇ ਹੋ ਉਹਨਾਂ ਨੂੰ ਪੂਰਾ ਕਰਨ ਦਾ ਦਮ ਰੱਖੋ, ਪੂਰੇ ਹੋਣ ਨਾ ਹੋਣ ਕੋਸ਼ਿਸ਼ ਤੁਹਾਡੀ ਜ਼ਰੂਰ ਹੋਣੀ ਚਾਹੀਦੀ ਹੈ। ਮੈਂ ਅਕਸਰ ਕਹਿੰਦਾ ਹੁੰਦਾ ਕਿ ਜੇ ਤੁਸੀਂ ਮੰਜ਼ਿਲਾਂ ਮਿੱਥੀਆਂ ਹੋਈਆਂ ਨੇ, ਮੰਜ਼ਿਲ ਵੱਲ ਨੂੰ ਦਾ ਰਾਹ ਵਾ, ਉਹਨੂੰ ਇੰਜੋਏ ਜ਼ਰੂਰ ਆਪਾਂ ਕਰਨਾ ਵਾ। ਮੰਜ਼ਿਲ ਮਿਲੇ ਨਾ ਮਿਲੇ ਉਹ ਗੱਲ ਬਾਅਦ ਦੀ ਆ, ਅਤੇ ਉਹ ਮੰਜ਼ਿਲ ਤੱਕ ਜਾਂਦੇ ਜਾਂਦੇ ਆਪਾਂ ਡਿਪਰੈਸ਼ਨ 'ਚ ਵੀ ਨਹੀਂ ਜਾਣਾ, ਇੰਨੇ ਡਿਪਰੈਸ ਵੀ ਨਹੀਂ ਹੋ ਜਾਣਾ ਵੀ ਹਾਏ ਉਹਨੂੰ ਜ਼ਿਆਦਾ ਦਿਲ 'ਤੇ ਨਹੀਂ ਲੈਣਾ ਵੀ ਕਿਉਂ ਨਹੀਂ ਮਿਲੀ ਉਹ ਚੀਜ਼, ਹਾਏ ਅਸੀਂ ਵੀ ਇੱਥੇ ਤੱਕ ਉੱਥੇ ਤੱਕ ਕਿਉਂ ਨਹੀਂ ਪਹੁੰਚ ਸਕੇ ਜੋ ਸੋਚਿਆ ਸੀ। ਕੋਈ ਗੱਲ ਨਹੀਂ, ਜੇ ਤੁਸੀਂ ਕੋਸ਼ਿਸ਼ ਵੀ ਕੀਤੀ ਆ ਫਿਰ ਉਹ ਚੀਜ਼ ਨਹੀਂ ਮਿਲਦੀ ਤਾਂ ਤੁਸੀਂ ਜੇਤੂ ਹੋ, ਤੁਸੀਂ ਹਾਰੇ ਨਹੀਂ ਹੋ। ਸੋ ਇਹ ਗੱਲ ਦਾ ਵੀ ਜ਼ਰੂਰ ਖਿਆਲ ਰੱਖੋ, ਐਕਸ਼ਨ ਲੈਣੇ ਸਿੱਖੋ, ਇਕੱਲੀਆਂ ਇਮੈਜੀਨੇਸ਼ਨਸ ਦੇ ਨਾਲ ਕੁਝ ਨਹੀਂ ਹੋਣਾ। ਤੀਜਾ ਟਿਪ ਆ ਜੀ, ਜੇ ਤੁਸੀਂ ਦੁਖੀ ਰਹਿਣਾ ਚਾਹੁੰਦੇ ਹੋ ਤੇ ਆਪਣੀ ਸਿਹਤ ਦਾ ਬਿਲਕੁਲ ਵੀ ਖਿਆਲ ਨਾ ਰੱਖੋ, ਲਾਪਰਵਾਹ ਹੋ ਜਾਓ ਸਿਹਤ ਨੂੰ ਲੈ ਕੇ, ਹੈਲਥ ਕੌਂਸ਼ੀਅਸ ਬਿਲਕੁਲ ਨਾ ਹੋਵੋ। ਮੈਂ ਇਹ ਅਰਦਾਸ ਕਰਦਾ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਕਿਸੇ ਦੇ ਵੀ ਇਰਦ ਗਿਰਦ ਕੋਈ ਬਿਮਾਰੀ ਕਦੇ ਵੀ ਨਾ ਆਵੇ। ਪਰ ਸਾਰਾ ਕੁਝ ਆਪਾਂ ਪਰਮਾਤਮਾ ਦੇ ਹੱਥ ਨਹੀਂ ਛੱਡ ਸਕਦੇ, ਕੁਝ ਗੱਲਾਂ ਆਪਣੇ ਹੱਥ ਵੀ ਹੁੰਦੀਆਂ। ਇਹ ਸਿਹਤ ਨੂੰ ਆਪਾਂ ਚੰਗਾ ਕਿਵੇਂ ਰੱਖ ਸਕਦੇ ਹਾਂ, ਇਹ ਸਾਨੂੰ ਆਪਣੇ ਆਪ ਨੂੰ ਪਤਾ ਹੁੰਦਾ ਵੀ ਆਹ ਚੀਜ਼ ਸਾਨੂੰ ਸੂਟ ਕਰਦੀ ਆ, ਆਹ ਚੀਜ਼ ਨਹੀਂ ਕਰਦੀ, ਆਹ ਚੀਜ਼ ਸਾਡੇ ਖਾਣ ਵਾਲੀ, ਆਹ ਚੀਜ਼ ਸਾਡੇ ਨਹੀਂ ਖਾਣ ਵਾਲੀ। ਜਦੋਂ ਤੁਸੀਂ ਇਹ ਚੀਜ਼ ਸਮਝ ਗਏ ਤਾਂ ਵੀ ਤੁਸੀਂ ਖੁਸ਼ ਰਹਿਣਾ ਸ਼ੁਰੂ ਕਰੋਗੇ, ਕਿਉਂਕਿ ਸਿਹਤ ਚੰਗੀ ਆ ਫਿਰ ਸਾਰਾ ਕੁਝ ਹੀ ਚੰਗਾ ਵਾ। ਬਹੁਤ ਕੁਝ ਡਿਪੈਂਡ ਕਰਦਾ, ਤੁਹਾਡੀਆਂ ਖੁਸ਼ੀਆਂ ਤੁਹਾਡੀ ਸਿਹਤ 'ਤੇ ਟਿਕੀਆਂ ਹੁੰਦੀਆਂ ਨੇ। ਹੋਰ ਦੁਨੀਆਂਦਾਰੀ ਦੇ ਦੁੱਖ ਜਿੰਨੇ ਮਰਜ਼ੀ ਆਈ ਜਾਣ, ਤੁਸੀਂ ਇੱਕ ਚੀਜ਼ ਹਮੇਸ਼ਾ ਨੋਟ ਕਰਿਓ, ਦੁਨਿਆਵੀ ਚਿੰਤਾਵਾਂ, ਪਰਿਵਾਰਕ ਚਿੰਤਾਵਾਂ, ਇਹਨਾਂ ਨੇ ਤਾਂ ਕਦੇ ਤੁਹਾਡਾ ਖਹਿੜਾ ਨਹੀਂ ਛੱਡਣਾ, ਪਰ ਜੇ ਉਹਦੇ ਨਾਲ ਸਿਹਤ ਤੁਹਾਡੀ ਵਿਗੜ ਗਈ ਤਾਂ ਉਹ ਜਿਹੜਾ ਡਿਪਰੈਸ਼ਨ ਡਬਲ ਹੋ ਕੇ ਤੁਹਾਨੂੰ ਉਹ ਮਿਲਦਾ ਹੈ ਨਾ, ਵੀ ਉਹ ਤੁਹਾਨੂੰ ਡਬਲ ਡਿਪਰੈਸ਼ਨ ਝੱਲਣਾ ਪੈਂਦਾ, ਇੱਕ ਜਿਹੜਾ ਆਪਣੀ ਹੈਲਥ ਨੂੰ ਲੈ ਕੇ ਵੀ ਅਤੇ ਜਿਹੜੀ ਮੈਂਟਲ ਹੈਲਥ ਆ ਦੋਨਾਂ ਨੂੰ ਲੈ ਕੇ। ਅਤੇ ਮੈਂਟਲ ਹੈਲਥ ਵੀ ਤੁਹਾਡੀ ਤਾਂ ਹੀ ਚੰਗੀ ਰਹੂਗੀ ਜੇ ਤੁਹਾਡੀ ਇਹ ਜੋ ਫਿਜ਼ੀਕਲ ਹੈਲਥ ਚੰਗੀ ਆ, ਅਤੇ ਜਿਹੜੇ ਦੁੱਖ ਨੇ ਉਹਨਾਂ ਨੂੰ ਮੈਨੇਜ ਕਰਨਾ ਵੀ ਤੁਹਾਨੂੰ ਤਾਂ ਹੀ ਆਊਗਾ ਜੇ ਤੁਸੀਂ ਫਿੱਟ ਹੋ। ਇਹ ਬਹੁਤ ਜ਼ਰੂਰੀ ਆ। ਸੋ ਜੇ ਦੁਖੀ ਰਹਿਣਾ ਉਹ ਤੁਹਾਡੀ ਮਰਜ਼ੀ ਆ ਵੀ ਜੋ ਦਿਲ ਆਉਂਦਾ ਖਾਈ ਚੱਲੋ, ਕੋਈ ਡਿਸਿਪਲਨ ਖਾਣ ਦਾ ਆਪਣਾ ਨਾ ਹੋਵੇ, ਕਿਤੇ ਨਾ ਜਾਓ, ਕੁਦਰਤ ਦੀ ਗੋਦ ਦੇ ਵਿੱਚ ਨਾ ਜਾਓ, ਨਾ ਟਹਿਲੋ ਸਵੇਰੇ, ਆਪਣੇ ਆਪ ਲਈ ਬਿਲਕੁਲ ਸਮਾਂ ਨਾ ਕੱਢੋ, ਸਾਰਾ ਦਿਨ ਬਸ ਆਪਾਂ ਫੋਨਾਂ 'ਚ ਵੜੇ ਰਹੀਏ ਜਾਂ ਹੋਰ ਇੱਧਰ ਉੱਧਰ ਦੀਆਂ ਆਪਾਂ ਗੱਲਾਂ ਕਰੀ ਜਾਈਏ, ਆਪਣੀ ਸਿਹਤ ਦਾ ਖਿਆਲ ਨਾ ਰੱਖੀਏ, ਤਾਂ ਇਹ ਵੀ ਤੁਹਾਨੂੰ ਚੀਜ਼ ਦੁੱਖਾਂ ਦੇ ਵਿੱਚ ਲੈ ਕੇ ਜਾਊਗੀ। ਫੈਸਲਾ ਤੁਹਾਡਾ। ਚੌਥੀ ਗੱਲ, ਜੇ ਤੁਸੀਂ ਦੁਖੀ ਰਹਿਣਾ ਚਾਹੁੰਦੇ ਹੋ, ਚੌਥਾ ਟਿਪ ਆ ਇਹ, ਫਾਲਤੂ ਖਰਚੇ ਕਰੋ।
ਹੁਣ ਇੱਥੇ ਤੁਹਾਡੇ ਮਨ 'ਚ ਸਵਾਲ ਆਊਗਾ, ਫਾਲਤੂ ਖਰਚੇ ਆਪਾਂ ਕਿਹਨਾਂ ਨੂੰ ਕਹਿੰਦੇ ਆ, ਵੀ ਉਹਨਾਂ ਨੂੰ ਫਾਲਤੂ ਖਰਚੇ ਕਿਹਾ ਜਾ ਸਕਦਾ ਜਾਂ ਐਂਟਰਟੇਨਮੈਂਟ ਦਾ ਹਿੱਸਾ ਕਿਹਾ ਜਾ ਸਕਦਾ? ਦੇਖੋ, ਮੈਂ ਇੱਕ ਵਾਰ ਸਾਰੀ ਵੀਡੀਓ ਇੱਥੇ ਬਣਾਈ ਹੋਈ ਆ ਕਿ ਜਿੰਨਾ ਤੁਹਾਡਾ ਖਰਚਾ, ਜਿੰਨਾ ਤੁਸੀਂ ਖਰਚਾ ਕਰਦੇ ਹੋ, ਜਿੰਨੀ ਤੁਹਾਡੀ ਇਨਕਮ ਆ, ਉਹਦੇ ਮੁਤਾਬਕ ਹੋਣਾ ਚਾਹੀਦਾ। ਜਦੋਂ ਤੁਸੀਂ ਆਪਣੀ ਇਨਕਮ ਤੋਂ ਵੱਧ ਕੇ ਖਰਚੇ ਕਰਨ ਲੱਗ ਜਾਂਦੇ ਹੋ, ਤੁਸੀਂ ਸੋਚੋਗੇ ਵੀ ਇਨਕਮ ਤੋਂ ਵੱਧ ਕੇ ਬੰਦਾ ਖਰਚੇ ਕਿਵੇਂ ਕਰ ਲੂਗਾ? ਜਦੋਂ ਬੰਦਾ ਕਿਸ਼ਤਾਂ ਕਰਦਾ ਹਰ ਚੀਜ਼ 'ਤੇ ਆਪਣਾ ਸਟੇਟਸ ਸਿੰਬਲ ਬਣਾਉਣ ਦੇ ਲਈ, ਗੱਡੀ ਛੋਟੀ ਆ, ਕੰਮ ਚੱਲ ਰਿਹਾ ਨਹੀਂ, ਦੂਜੇ ਨੇ ਵੱਡੀ ਲਈ ਆ, ਮੈਂ ਵੀ ਵੱਡੀ ਲੈਣੀ ਆ, ਤਨਖਾਹ ਇੰਨੀ ਨਹੀਂ ਆ, ਬਿਜ਼ਨਸ ਤੋਂ ਇਨਕਮ ਇੰਨੀ ਨਹੀਂ ਆ, ਪਰ ਗੱਡੀ ਵੱਡੀ ਲੈਣੀ ਆ, ਇੰਨੀ ਕੁ ਡਾਊਨ ਪੇਮੈਂਟ ਦੇ ਦਾਂਗੇ, ਕਿਸ਼ਤਾਂ ਕੋਈ ਗੱਲ ਨਹੀਂ, ਜਿੰਨੀ ਤਨਖਾਹ ਆਉਂਦੀ ਆ ਜੇ ਅੱਧੀ ਤੋਂ ਵੱਧ ਕਿਸ਼ਤ 'ਤੇ ਚਲੀ ਵੀ ਗਈ ਤਾਂ ਵੀ ਕੋਈ ਗੱਲ ਨਹੀਂ। ਉਹ ਚੀਜ਼ 'ਤੇ ਪੈਸੇ ਲਾਉਂਦੇ ਹਾਂ ਆਪਾਂ ਜਿਹੜੀ ਚੀਜ਼ ਘਟ ਰਹੀ ਆ, ਜਿਹਦਾ ਕੋਈ ਬੈਨੀਫਿਟ ਨਹੀਂ ਆ ਸਾਨੂੰ ਜ਼ਿਆਦਾ, ਸਿਰਫ ਟੌਰ ਬਣਦੀ ਆ। ਇੱਕ ਪ੍ਰਾਪਰਟੀ ਆ, ਪ੍ਰਾਪਰਟੀ 'ਤੇ ਜ਼ਿਆਦਾਤਰ ਚਾਂਸ ਹੁੰਦੇ ਨੇ ਉਹਦੇ ਵਿੱਚ ਕਿ ਉਹ ਵੱਧ ਤੁਹਾਨੂੰ ਰਿਟਰਨ ਦਊਗੀ। ਮਿਊਚੁਅਲ ਫੰਡ ਤੁਹਾਨੂੰ ਰਿਟਰਨ ਦੇ ਦਿੰਦੇ ਨੇ, ਕੁਝ ਇਹੋ ਜਿਹੀਆਂ ਹੋਰ ਬਹੁਤ ਪਾਲਿਸੀਆਂ, ਬਾਕੀ ਮੇਰਾ ਇਹ ਫੀਲਡ ਨਹੀਂ ਆ। ਅਤੇ ਜਿੱਦਾਂ ਗੱਡੀ ਹੋ ਗਈ, ਕੁਝ ਗੈਜਟਸ ਹੋ ਗਏ, ਕੁਝ ਹੋਰ ਚੀਜ਼ਾਂ ਜਿਹੜੀਆਂ ਘਟਣੀਆਂ ਨੇ, ਆਪਾਂ ਜਦੋਂ ਉਹਨਾਂ ਨੂੰ ਕਿਸ਼ਤਾਂ ਦੇ ਉੱਤੇ ਲੈਣ ਲੱਗ ਗਏ ਜਿਨ੍ਹਾਂ ਦੇ ਬਿਨਾਂ ਆਪਾਂ ਸਾਰ ਵੀ ਸਕਦੇ ਹਾਂ, ਅਤੇ ਫਿਰ ਉਹ ਤੁਹਾਡੇ ਜਿਹੜੇ ਆ ਨਾ ਨਾਲ ਦੁੱਖ ਲੈ ਕੇ ਆਉਂਦੀਆਂ ਨੇ ਉਹ। ਇਹ ਚੀਜ਼ਾਂ ਅਸੀਂ ਕਰੋਨਾ ਦੇ ਵਿੱਚ ਬਹੁਤ ਦੇਖੀਆਂ ਵਾ, ਸੁਣੀਆਂ ਵਾ ਅਤੇ ਸਾਡੇ ਸਾਹਮਣੇ ਸੀ ਜੋ ਕੁਝ ਵੀ ਸੀ, ਕਿੰਨੇ ਲੋਕ ਖਤਮ ਹੋਏ ਜਿਨ੍ਹਾਂ ਦੀਆਂ। ਇੱਕ ਬੰਦਾ ਮੈਂ ਯਾਦ ਆ ਅੰਮ੍ਰਿਤਸਰ ਤੋਂ ਇੱਕ ਨਿਊਜ਼ ਉਦੋਂ ਆਈ ਸੀ ਕਿ ਉਹਨੇ ਸਾਰਾ ਕੁਝ ਕਿਸ਼ਤਾਂ ਦੇ ਉੱਤੇ ਸੀ, ਈਵਨ ਉਹਦਾ ਘਰ, ਉਹਦੀ ਗੱਡੀ, ਉਹਦਾ ਫਰਿੱਜ ਤੱਕ ਵੀ ਕਿਸ਼ਤਾਂ 'ਤੇ ਸੀਗਾ ਅਤੇ ਉਹਦੀ ਜਿਹੜੀ ਜੋਬ ਚਲੀ ਗਈ ਕਰੋਨਾ ਦੇ ਵਿੱਚ ਅਤੇ ਉਹਨੇ ਆਖਰੀ ਦਿਨਾਂ ਦੇ ਵਿੱਚ ਬ੍ਰੈਡ ਖਾ ਕੇ ਗੁਜ਼ਾਰਾ ਕੀਤਾ ਅਤੇ ਆਖਿਰ ਸੁਸਾਈਡ ਕਰ ਗਿਆ। ਫਿਰ ਕੀ ਫਾਇਦਾ ਹੋਇਆ? ਆਪਾਂ ਹਮੇਸ਼ਾ ਇਸ ਚੀਜ਼ ਲਈ ਤਿਆਰ ਰਹੀਏ ਵੀ ਸਾਡੇ ਕੋਲ ਇੰਨੀ ਕੁ ਸੇਵਿੰਗ ਵੀ ਹੋਣੀ ਚਾਹੀਦੀ ਆ ਕਿ ਔਖਾ ਸਮਾਂ ਵੈਸੇ ਕਿਸੇ 'ਤੇ ਆਵੇ ਨਾ, ਜੇ ਆ ਗਿਆ ਅਤੇ ਅਸੀਂ ਇਹੋ ਜਿਹੀ ਮਾਰ ਨਾ ਸਾਨੂੰ ਪਵੇ। ਸੋ ਬਾਕੀ ਤਾਂ ਜੀ ਇਹ ਵੀ ਗੱਲ ਪਰਮਾਤਮਾ ਦੇ ਉੱਤੇ ਹੁੰਦੀ ਆ, ਜੋ ਮੁਸੀਬਤ ਕਈ ਵਾਰ ਬੰਦੇ 'ਤੇ ਆਉਣੀ ਆ ਉਹ ਆਉਣੀ ਹੁੰਦੀ ਆ, ਪਰ ਜੋ ਸਾਡੇ ਹੱਥ ਅਸੀਂ ਜ਼ਰੂਰ ਕਰੀਏ, ਜਿੰਨਾ ਬਚਾਅ ਅਸੀਂ ਕਰ ਸਕਦੇ ਹਾਂ ਜ਼ਰੂਰ ਕਰੀਏ। ਦਿਖਾਵੇ ਦੀ ਜ਼ਿੰਦਗੀ ਤੋਂ ਬਚੀਏ। ਦਿਖਾਵਾ ਜੇ ਤੁਹਾਡੇ ਕੋਲ ਪੈਸਾ ਹੈਗਾ ਵੀ ਆ ਤਾਂ ਵੀ ਨਹੀਂ ਕਰਨਾ ਚਾਹੀਦਾ। ਸ਼ੌਂਕ ਪੂਰੇ ਜ਼ਰੂਰ ਕਰੋ, ਆਪਣੀਆਂ ਇੱਛਾਵਾਂ ਪੂਰੀਆਂ ਜ਼ਰੂਰ ਕਰੋ। ਜੇ ਮਿਹਨਤ ਕੀਤੀ ਆ ਤੁਸੀਂ, ਆਪਣੀ ਇਨਕਮ ਨੂੰ ਇੰਨਾ ਕੁ ਬਣਾਇਆ ਵਾ, ਤਾਂ ਆਪਣੀ ਤਸੱਲੀ ਦੀ, ਆਪਣੀ ਮਨ ਦੀ ਤਸੱਲੀ ਦੇ ਲਈ ਜ਼ਰੂਰ ਸ਼ੌਂਕ ਪੂਰੇ ਕਰੋ। ਕਿਸੇ ਨੂੰ ਨੀਵਾਂ ਦਿਖਾਉਣ ਦੇ ਲਈ, ਕਿਸੇ ਨੂੰ ਆਪਣਾ ਫੋਕੀ ਟੌਰ ਜਿਹਨੂੰ ਆਪਾਂ ਕਹਿੰਦੇ ਹਾਂ ਉਹ ਦਿਖਾਉਣ ਦੇ ਲਈ ਨਾ ਕਰੋ। ਇਹਨਾਂ ਗੱਲਾਂ ਦੇ ਨਾਲ ਵਿਦਾ ਲੈਣਾ ਜੀ ਅੱਜ, ਅਤੇ ਕੋਈ ਤਰੁੱਟੀ ਆ, ਕੋਈ ਕਮੀ ਆ, ਕਿਤੇ ਅਸਹਿਮਤੀ ਆ ਮੇਰੀਆਂ ਗੱਲਾਂ ਦੇ ਨਾਲ ਦੱਸ ਸਕਦੇ ਹੋ। ਮੈਨੂੰ ਬਹੁਤ ਕੁਝ ਸਿੱਖਣ ਮਿਲ ਜਾਂਦਾ ਵਾ ਜੇ ਤੁਸੀਂ ਕਮੈਂਟ ਕਰਦੇ ਹੋ, ਮੈਨੂੰ ਬਿਲਕੁਲ ਵੀ ਗੁੱਸਾ ਨਹੀਂ ਲੱਗੂਗਾ। ਜੇ ਤੁਸੀਂ ਕੋਈ ਵੀ ਮੇਰੇ 'ਚ ਕਮੀ ਵੀ ਕੱਢਦੇ ਹੋ ਤਾਂ ਬੇਝਿਜਕ ਕੱਢ ਸਕਦੇ ਹੋ, ਮੈਂ ਸੁਧਾਰ ਕਰਨ ਦੀ ਕੋਸ਼ਿਸ਼ ਕਰੂੰਗਾ। ਆਪਣੇ ਨਾਮ, ਆਪਣਾ ਜਿਹੜਾ ਪਿੰਡ, ਸ਼ਹਿਰ ਜੋ ਵੀ ਆ ਲੈ ਕੇ ਇਸ ਵੀਡੀਓ ਦੇ ਥੱਲੇ ਭੇਜੋ। ਅਗਲੀ ਵੀਡੀਓ 'ਚ ਸਾਰਿਆਂ ਦੇ ਨਾਮ ਬੋਲੂੰਗਾ। ਵਾਅਦਾ ਵਾ ਜੀ, ਜਲਦੀ ਮਿਲੂੰਗਾ।